ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪ੍ਰਮੁੱਖ ਪ੍ਰੋਜੈਕਟਾਂ ਦਾ ਉਦਘਾਟਨ ਤੇ ਨੀਂਹ ਪੱਥਰ ਰੱਖਦਿਆਂ ਅੰਮ੍ਰਿਤਸਰ ਦੇ ਵਸਨੀਕਾਂ ਨੂੰ ਲਗਪਗ 350 ਕਰੋੜ ਰੁਪਏ ਦਾ ਤੋਹਫ਼ਾ ਦਿੱਤਾ ਹੈ। ਪਵਿੱਤਰ ਨਗਰੀ ਨੂੰ ਨਤਮਸਤਕ ਹੁੰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਅੰਮ੍ਰਿਤਸਰ ਦੇ ਵਸਨੀਕਾਂ ਨੂੰ 346.57 ਕਰੋੜ ਰੁਪਏ ਦੇ ਪ੍ਰੋਜੈਕਟ ਸਮਰਪਿਤ ਕੀਤੇ ਜਾ ਰਹੇ ਨੇ। ਦੱਸਿਆ ਕਿ ਨਵੀਆਂ ਸੜਕਾਂ ਦੇ ਨਿਰਮਾਣ ਤੇ 56.36 ਕਰੋੜ ਰੁਪਏ ਖਰਚ ਕੀਤੇ ਗਏ, ਜਦੋਂ ਕਿ ਸੜਕੀ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨ ਤੇ 287.01 ਕਰੋੜ ਰੁਪਏ ਤੇ 6 ਨਵੀਆਂ ਲਾਇਬ੍ਰੇਰੀਆਂ ਦੇ ਨਿਰਮਾਣ ਤੇ 3.20 ਕਰੋੜ ਰੁਪਏ ਖਰਚ ਕੀਤੇ ਗਏ ਨੇ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ ਪੰਜਾਬ ਮੰਡੀ ਬੋਰਡ ਅਤੇ ਲੋਕ ਨਿਰਮਾਣ ਵਿਭਾਗ ਨੇ 56.36 ਕਰੋੜ ਰੁਪਏ ਦੀ ਲਾਗਤ ਨਾਲ ਨਵੀਆਂ ਬਣੀਆਂ ਸੜਕਾਂ ਦਾ ਉਦਘਾਟਨ ਕੀਤਾ ਹੈ ਅਤੇ 287.01 ਕਰੋੜ ਰੁਪਏ ਦੀ ਲਾਗਤ ਨਾਲ ਸੜਕਾਂ ਨੂੰ ਅਪਗ੍ਰੇਡ ਕੀਤਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਭਰ ਵਿੱਚ ਪੇਂਡੂ ਸੰਪਰਕ ਸੜਕਾਂ ਦੀ ਮੁਰੰਮਤ ਤੇ ਅਪਗ੍ਰੇਡ ਕੀਤਾ ਜਾ ਰਿਹਾ ਹੈ।
ਅਣਗਿਣਤ ਵਾਰ ਇੱਥੇ ਪਹੁੰਚੇ ਹਾਂ ਔਰ ਕੋਈ ਨਾ ਕੋਈ ਵਿਕਾਸ ਦੇ ਕੰਮ ਵਾਸਤੇ ਇੱਥੇ ਆਉਂਦੇ ਹਾਂ। ਕਦੇ ਆਂਗਨਵਾੜੀ ਵਰਕਰਾਂ ਲਈ ਕੋਈ ਸਕੀਮ ਹੈ, ਕਦੇ ਸਾਡੇ ਦਲਿਤ ਸਮਾਜ ਨੂੰ ਕਰਜ਼ੇ ਮਾਫੀਆਂ ਜਾਂ ਜ਼ਮੀਨਾਂ ਦਾ ਜਿਹੜਾ ਮੁਸ਼ਤਰਕਾ ਖਾਤਿਆਂ ਸੰਬੰਧੀ ਇੱਕ ਵਾਰੀ ਇੱਥੇ ਬੜਾ ਵੱਡਾ ਫੰਕਸ਼ਨ ਕੀਤਾ ਸੀ, ਕਦੇ ਯੂਨੀਵਰਸਿਟੀ ਦੇ ਅਕੈਡਮਿਕ ਪ੍ਰੋਗਰਾਮਾਂ 'ਚ ਹਿੱਸਾ ਲੈਣ ਲਈ ਇੱਥੇ ਪਹੁੰਚਦੇ ਹਾਂ। ਇੱਕ ਅੰਮ੍ਰਿਤਸਰ ਸਾਹਿਬ ਦਾ ਇਹ ਐਡੀਟੋਰੀਅਮ ਹੋ ਗਿਆ, ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਆਡੀਟੋਰੀਅਮ ਹੋ ਗਿਆ, ਇੱਕ ਚੰਡੀਗੜ੍ਹ ਦੇ ਵਿੱਚ ਮਿਊਨਿਸਪਲ ਭਵਨ ਪੰਜਾਬ, ਜਿੱਥੇ ਕਿ ਜ਼ਿਆਦਾਤਰ ਨਿਯੁਕਤੀ ਪੱਤਰ ਵੰਡੇ ਜਾਂਦੇ ਆ, ਜਿਹੜੀਆਂ ਸਰਕਾਰੀ ਨੌਕਰੀਆਂ ਮਿਲਦੀਆਂ, ਜਾਂ ਫਿਰ ਜੇ ਜ਼ਿਆਦਾ ਗਿਣਤੀ ਹੋਵੇ ਫਿਰ ਟੈਗੋਰ ਥੀਏਟਰ। ਸੋ ਇਸ ਤਰ੍ਹਾਂ ਦੇ ਫੰਕਸ਼ਨ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਹੋਣੇ ਬੰਦ ਹੋ ਗਏ ਸੀ। ਮੇਰੇ ਤੋਂ ਵੱਡੀ ਉਮਰ ਦੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਕੋਲੇ ਤਜਰਬਾ ਹੈ, ਉਹ ਵੀ ਸ਼ਾਇਦ ਨਾ ਦੱਸ ਸਕਣ ਕਿ ਆਖਰੀ ਵਾਰੀ ਵਿਕਾਸ ਦੇ ਕੰਮਾਂ ਸੰਬੰਧੀ ਪ੍ਰੋਗਰਾਮ ਕਦੋਂ ਕੁ ਹੋਏ ਸੀਗੇ, ਕਿਉਂਕਿ ਸਾਨੂੰ ਦੂਜੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਹੋਰ ਹੀ ਕੰਮਾਂ ਤੇ ਲਾ ਲਿਆ ਸੀ ਸਾਨੂੰ। ਵਿਕਾਸ ਤਾਂ ਸਾਨੂੰ ਭੁਲਾ ਹੀ ਦਿੱਤਾ ਸੀਗਾ ਤੇ ਉਹਨਾਂ ਨੂੰ ਲੋੜ ਵੀ ਨਹੀਂ ਪੈਂਦੀ ਸੀ ਵਿਕਾਸ ਕਰਨ ਦੀ, ਕਿਉਂਕਿ 5 ਸਾਲਾਂ ਬਾਅਦ ਆਟੋਮੈਟਿਕਲੀ ਵਾਰੀ ਆ ਜਾਂਦੀ ਸੀ। ਲੋਕ ਜਾਣ ਕਿੱਥੇ? ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲ।
ਦੂਜੇ ਤੋਂ ਪਹਿਲੇ ਨਾਲੋਂ ਵੱਧ ਦੁਖੀ ਹੋ ਕੇ ਫਿਰ ਪਹਿਲੇ ਕੋਲ, ਵੀ ਸ਼ਾਇਦ ਇਹ ਠੀਕ ਹੋ ਗਿਆ ਹੋਵੇ 5 ਸਾਲਾਂ 'ਚ। ਸੋ ਉਹਨਾਂ ਨੂੰ ਵੀ ਪਤਾ ਸੀ ਜਾਣਗੇ ਕਿੱਥੇ। ਭੇਡਾਂ ਵਾਂਗੂ ਹੱਕੀ ਤੁਰੇ ਫਿਰਦੇ ਸੀ, ਬੱਕਰੀਆਂ ਵਾਂਗੂ ਹੱਕੀ ਤੁਰੇ ਫਿਰਦੇ, ਕਦੇ ਇੱਧਰ ਲੈ ਗਏ, ਕਦੇ ਇੱਧਰ ਲੈ ਗਏ, ਹੋਰ ਕੋਈ ਫੰਕਸ਼ਨ ਹੀ ਨਹੀਂ ਹੁੰਦਾ ਸੀ। 55,000, ਲਗਭਗ 55,000, 55,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਬੇਟਾ ਆ ਤੁਹਾਡੇ ਸਾਹਮਣੇ ਖੜਾ ਹੈ। 55,000। ਬਹੁਤ ਸਾਰੀਆਂ ਨੌਕਰੀਆਂ ਤੁਹਾਡੇ ਪਿੰਡਾਂ 'ਚ ਮਿਲੀਆਂ ਹੋਣੀਆਂ, ਤੁਹਾਡੇ ਪਿੰਡਾਂ 'ਚ ਵੀ ਕੋਈ ਨਾ ਕੋਈ ਨੌਕਰੀ ਮਿਲੀ ਹੋਣੀ ਕਿਸੇ ਦੇ ਪੁੱਤ ਨੂੰ, ਕਿਸੇ ਦੇ ਭਤੀਜੇ ਨੂੰ, ਕਿਸੇ ਦੀ ਬੇਟੀ ਨੂੰ। ਕੋਈ ਹੱਥ ਖੜਾ ਕਰਕੇ ਕਹਿ ਦੇ ਪੰਜਾਬ 'ਚੋਂ ਕਿ 1 ਰੁਪਈਆ ਲੱਗਿਆ ਹੋਵੇ ਜੀ। ਤੁਹਾਡੇ ਮਿਲੀ ਨੌਕਰੀ? ਤਿੰਨ ਨੌਕਰੀਆਂ ਮਿਲੀਆਂ ਘਰ 'ਚ, ਕੋਈ 1 ਰੁਪਈਆ ਤਾਂ ਨਹੀਂ ਲੱਗਿਆ, ਕੋਈ ਸਿਫਾਰਿਸ਼ ਕਿਸੇ ਦੀ ਲਾਉਣੀ ਪਈ? ਤਿੰਨ ਤਿੰਨ ਨੌਕਰੀਆਂ ਕਿ ਘਰ 'ਚ ਮਿਲੀਆਂ ਨੇ। ਇਦੋਂ ਪਹਿਲਾਂ ਕਦੇ ਸੋਚਿਆ ਸੀ ਇਦਾਂ? ਇਦੋਂ ਪਹਿਲਾਂ ਤਾਂ ਕਦੇ ਸੋਚ ਹੀ ਨਹੀਂ ਸਕਦੇ ਸੀ ਵੀ ਸਾਡੇ ਸਰਕਾਰੀ ਨੌਕਰੀ ਤਾਂ ਬਿਲਕੁਲ ਹੀ ਨਹੀਂ ਸੋਚ ਸਕਦੇ ਸੀ, ਉਹ ਤਾਂ ਸੁਪਨਾ ਹੀ ਹੋ ਗਈ ਸੀ। ਮਤਲਬ ਪੰਜਾਬ ਦੇ ਵਿੱਚ ਆਉਣ ਸਾਰ ਸਭ ਤੋਂ ਪਹਿਲਾਂ ਅਸੀਂ ਕੰਮ ਕੀਤਾ ਐਮਐਲਏ ਦੀਆਂ ਪੈਨਸ਼ਨਾਂ। ਇੱਕ ਵਾਰੀ ਤੁਸੀਂ ਐਮਐਲਏ ਬਣ ਗਏ, ਪਹਿਲੀ ਵਾਰ ਤੁਹਾਨੂੰ 75,000 ਰੁਪਏ ਪੈਨਸ਼ਨ ਮਿਲੂਗੀ ਜੀ ਮਹੀਨੇ ਦੀ। ਜੇ ਦੂਜੀ ਵਾਰੀ ਬਣ ਗਏ, 60,000 ਰੁਪਏ ਚ ਹੋਰ ਵਧਾ ਲਓ ਜੀ। ਤੀਜੀ ਵਾਰੀ ਬਣ ਗਏ, 60 ਹੋਰ ਵਧਾਈ ਚੱਲੋ ਜੀ। ਕਈ ਜਣੇ ਇਦਾਂ ਦੇ ਸੀਗੇ, ਪੰਜ ਪੰਜ ਵਾਰੀ ਬਣ ਗਏ, ਛੇਵੀਂ ਵਾਰੀ ਪਾਰਟੀ ਨੇ ਟਿਕਟ ਨਹੀਂ ਦਿੱਤੀ ਜਾਂ ਫਿਰ ਹਾਰ ਗਏ। ਪਰ ਲਾਓ 75 ਪਲੱਸ 4, 2,40,000 ਤੇ 75 ਲਾ ਲਓ ਜੀ, ਮਤਲਬ 3.25 ਲੱਖ ਪੈਨਸ਼ਨ ਮਿਲੂਗੀ ਜੀ ਕੱਲੀ।
ਫਿਲਹਾਲ ਪੰਜਾਬ ਅਪਡੇਟਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।